ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿਆਰੇ ਵੀਰੋ, ਭੈਣੋ, ਆਪਣੇ ਮਾਤਾਵਾਂ, ਬੱਚੇ, ਆਪਣੇ ਬੱਚੇ, ਛੋਟੇ ਵੀਰ, ਬਾਪੂ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਮੈਨੂੰ ਤੁਹਾਡੀ ਮਦਦ ਦੀ ਲੋੜ ਆ। ਆਪਾਂ ਸਿੱਖਾਂ ਨੂੰ, ਸਾਰੇ ਸਿੱਖ ਫੈਮਲੀਆਂ ਨੂੰ ਇੱਕ ਦੂਜੇ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਆ, ਕਿਉਂਕਿ ਆਪਾਂ ਬਹੁਤ ਘੋਰ, ਜਿਵੇਂ ਕਹਿ ਲਓ, ਗਹਿਰ ਗੰਭੀਰ ਮਸਲੇ ਦੇ ਵਿੱਚ ਫਸੇ ਹੋਏ ਹਾਂ ਆਪਾਂ ਇਸ ਸਮੇਂ। ਜਿਵੇਂ ਤੁਹਾਨੂੰ ਇੱਕ ਜੱਜ ਦੇ ਉੱਪਰ ਦੇਖੋ ਵੀ ਜੁੱਤਾ ਮਾਰਿਆ ਜਾਂਦਾ। ਦਰਜੇ ਦੀ ਗੱਲ ਕਰਾਂਗੇ ਅੱਜ ਆਪਾਂ, ਦਰਜੇ ਦੀ, ਵੀ ਇਨਸਾਨ ਨੂੰ ਇਨਸਾਨੀ ਦਰਜਾ, ਜਿਹੜਾ ਇਨਸਾਨ ਇਨਸਾਨੀਅਤ ਦੇ ਨਾਮ 'ਤੇ ਇਨਸਾਨਾਂ ਨੂੰ ਕੀ ਦਰਜਾ ਦਿੰਦਾ, ਅਤੇ ਬਾਬੇ ਨਾਨਕ ਨੇ ਸਾਨੂੰ ਕੀ ਜਿਹੜਾ ਦਰਜਾ ਦਿੱਤਾ। ਅਤੇ ਜਿਹੜਾ ਇਹਨਾਂ ਦਾ ਕੱਛ ਦੇ ਵਿੱਚ ਕਿਤਾਬ ਜੀ ਵਾਲਾ ਭੀਮ ਤਾ, ਉਹ ਕਹਿੰਦੇ ਨੇ ਵੀ ਸਾਨੂੰ ਤਾਂ ਜੀ ਸਵਰਗ ਹੀ ਇਹਨੇ ਬਤਾਇਆ, ਬਚਾ, ਬਾਬਾ ਸਾਹਿਬ ਨੇ ਬਚਾ ਲਿਆ ਸਾਨੂੰ, ਐਂ ਕਰ ਲਿਆ। ਉਹ ਜਿਹੜੇ ਕਰਦੇ ਨੇ ਨਾ ਇਹ ਤੇ ਇਹੋ ਜਿਹਾ ਕੁਛ ਵੀ ਮਾਰੇ ਬਾਬਾ ਸਾਹਿਬ ਨੇ ਕਰ ਲਿਆ, ਉਹ ਜਦੋਂ ਕਿ ਉਹਨਾਂ ਦਾ ਬਾਬਾ ਸਾਹਿਬ ਨਾਲ ਕੋਈ ਲਿੰਕ ਲੇਰ ਲੇਖਾ ਦੇਖਾ ਹੀ ਨਹੀਂ ਹੈਗਾ। ਉਹ ਸਰਕਾਰ ਦੇ ਟੂਲ ਨੇ, ਸਰਕਾਰ ਦੇ ਸੰਦ ਨੇ। ਪਰ ਹਰੇਕ ਬੰਦਾ ਇਹ ਬਹੁਤ, ਮੈਂ ਅੱਜ ਉਹ ਮਸਲੇ 'ਤੇ ਗੱਲ ਕਰ ਰਿਹਾ ਵੀ ਜੋ ਇਹ ਹਰੇਕ ਦੇ ਸਮਝ ਨਹੀਂ ਆ ਸਕਦਾ, ਪਰ ਉਮੀਦ ਕਰਦਾ ਮੈਂ, ਕਿਉਂਕਿ ਬਹੁਤ ਆਪਣੇ ਸਿੱਖ ਪਰਿਵਾਰਾਂ ਦੇ ਨਾਲ ਬਹੁਤ ਕੁਛ ਹੋ ਗਿਆ, ਪੰਜਾਬੀ ਪਰਿਵਾਰਾਂ ਦੇ ਨਾਲ ਬਹੁਤ ਕੁਛ ਹੋ ਗਿਆ। ਪੰਜਾਬ ਦੇ ਲੋਕਾਂ ਨੂੰ ਸ਼ਾਇਦ ਮੇਰੀ ਇਹ ਗੱਲ ਸਮਝ ਆ ਜਾਵੇ, ਜਮਨਾਪਾਰ ਵਾਲਿਆਂ ਨੂੰ ਨਹੀਂ ਸਮਝ ਆਉਣੀ ਵੀ ਦਰਜਾ ਆਪਾਂ ਨੂੰ ਕਿਹਨੇ ਬੈਟਰ ਦਿੱਤਾ ਸੀ, ਗੁਰੂ ਨੇ ਜਾਂ ਬਾਬਾ ਸਾਹਿਬ ਨੇ। ਹੁਣ ਗੁਰੂ ਨੇ ਸਾਨੂੰ ਪਾਤਸ਼ਾਹੀਆਂ ਬਖਸ਼ੀਆਂ ਨੇ ਅਤੇ ਬਾਬਾ ਸਾਹਿਬ ਨੇ ਸਾਨੂੰ ਜਾਤ ਪਾਤ ਦੇ ਵਿੱਚ ਇੱਕ ਵਰਨ ਵਿਵਸਥਾ ਦਾ, ਇੱਕ ਕਾਸਟ ਸਿਸਟਮ ਦਾ ਇੱਕ ਇੱਦਾਂ ਦਾ ਤਰੀਕਾ ਬਣਾ ਤਾ ਵੀ ਆਹ ਜੀ ਕੈਟਾਗਰੀ ਆ, ਬਣਾ ਤੀ ਕੈਟਾਗਰੀ। ਹੁਣ ਜੇ ਕਈ ਲੋਕ ਕਹਿਣਗੇ ਲੈ ਉਹ ਤਾਂ ਜਾਤ ਪਾਤ ਤਾਂ ਖਤਮ ਕਰਤੀ ਉਹਨਾਂ ਬਾਬਾ ਸਾਹਿਬ ਨੇ, ਖਤਮ ਕਰਤੀ, ਕਿਹੜੇ ਹਿਸਾਬ ਨਾਲ ਖਤਮ ਕਰਤੀ ਵੀ? ਦੂਸਰੇ ਪਾਸੇ ਉਹ ਕਹਿਣਗੇ ਲੈ ਤੇ ਹੁਣ ਜਾਤਾਂ ਤਾਂ ਹੁਣ ਨਹੀਂ ਉਹ ਗੱਲਾਂ ਰਹੀਆਂ ਊਚ ਨੀਚ ਵਾਲੀਆਂ, ਹੁਣ ਉਹ ਕੈਟਾਗਰੀ ਹੋ ਗਈ। ਕੈਟਾਗਰੀ, ਕਿਸਮਾਂ, ਕੈਟਾਗਰੀ, ਜਾਤਾਂ ਪਾਤਾਂ, ਇਹ ਮਤਲਬ ਇੱਕ ਹੀ ਆ ਨਾ ਇਹਨਾਂ ਦਾ ਬਣਦਾ। ਕਿਸੇ ਭਾਸ਼ਾ ਦੇ ਵਿੱਚ ਕਿਸਮ ਕਿਹਾ ਜਾਂਦਾ ਹੋਊ, ਕਿਸੇ ਭਾਸ਼ਾ ਦੇ ਵਿੱਚ ਜਾਤ ਪਾਤ ਕਿਹਾ ਜਾਂਦਾ ਹੋਊ, ਅੰਗਰੇਜ਼ੀ ਭਾਸ਼ਾ ਦੇ ਵਿੱਚ ਜਾਂ ਕੈਟਾਗਰੀ ਕਿਹਾ ਜਾਂਦਾ ਉਸ ਚੀਜ਼ ਨੂੰ। ਅਤੇ ਹੁਣ ਇਹਨਾਂ ਨੇ ਇੱਕ ਬੋਦੀ ਵਾਲੇ ਬਾਹਮਣ ਨੇ ਕਿਹਾ ਹੋਇਆ ਵੀ ਮੈਂ ਮੁਖ ਦੇ ਵਿੱਚੋਂ ਪੈਦਾ ਹੋਇਆ ਹਾਂ ਭਾਈ, ਜਿਹੜੇ ਇਹ ਦਲਿਤ ਨੇ, ਉਹ ਹੋਏਗੇ ਨੇ ਪੈਰਾਂ 'ਚੋਂ ਪੈਦਾ ਹੋਏ ਹੋਏ, ਪਤਾ ਨਹੀਂ ਕਿੱਥੋਂ ਪੈਦਾ ਹੋਏ ਹੋਏ, ਉਹਨਾਂ ਨੂੰ ਉਹ ਬਹੁਤ ਹੀ ਜ਼ਿਆਦਾ ਨੀਚ ਸਮਝਦਾ, ਉਹਨਾਂ ਦੇ ਨਾਲ ਉਹ ਕੋਈ ਗੱਲ ਨਹੀਂ ਕਰਨਾ ਚਾਹੁੰਦਾ। ਉਹਨਾਂ ਇੱਥੋਂ ਤੱਕ ਕਿ ਥੋੜ੍ਹਾ ਆਪਣੇ ਅੰਗਰੇਜ਼ਾਂ ਦੇ ਵੇਲੇ ਸਮੇਂ ਤੱਕ ਵੀ ਇਹ ਰੂਲ ਰਿਹਾ ਵਾ। ਹੁਣ ਵੀ ਇਹ ਆਪਣੇ ਅੱਜ ਤੋਂ 20-25 ਸਾਲ ਪਹਿਲਾਂ ਵੀ ਕੇਸ ਆਏ ਨੇ ਕਈ ਸੁਣਨ 'ਚ, Kerala side, Tamil Nadu side, Andhra Pradesh side, ਉੱਧਰ ਕਿਉਂਕਿ ਜ਼ਿਆਦਾ ਵਾ ਆਪਣੇ ਨਾਲੋਂ ਵੀ ਕਾਸਟ ਸਿਸਟਮ। ਪੰਜਾਬ ਦੇ ਵਿੱਚ ਤਾਂ ਕੁਛ ਵੀ ਨਹੀਂ, ਪੰਜਾਬ ਦੇ ਵਿੱਚ ਤਾਂ ਕਾਸਟ ਸਿਸਟਮ ਹੈ ਹੀ ਨਹੀਂ। ਜੇ ਦੇਖਿਆ ਜਾਵੇ, ਇੱਕ ਸਿਰਫ ਇਹਨਾਂ ਦੇ ਕਾਨੂੰਨੀ ਢਾਂਚੇ ਕਰਕੇ ਲਾਗੂ ਹੋਇਆ ਹੋਇਆ, ਕਿਉਂਕਿ ਇਹ ਪਹਿਲਾਂ ਹੀ ਪੁੱਛਦੇ ਨੇ ਬੰਦੇ ਨੂੰ ਜਦੋਂ ਵੀ ਬੱਚਾ ਸਕੂਲ 'ਚ ਲੱਗਦਾ, ਹਾਂ ਵੀ ਕਿਹੜੀ ਜਾਤ ਦਾ, ਕੀ ਕਾਸਟ ਆ, ਉੱਥੇ ਪੁੱਛੀ ਲਿਖਾਈ ਜਾਂਦੀ ਆ। ਅਤੇ ਸਾਡੇ ਗੁਰੂ ਨੇ ਤਾਂ ਸਾਨੂੰ ਇਹ ਚੀਜ਼ ਤੋਂ ਮਨ੍ਹਾ ਕਰਿਆ ਹੋਇਆ ਵਾ ਨਾ ਵੀ ਜਾਤ ਪਾਤ ਦਾ ਝੰਜਟ ਹੀ ਖਤਮ, ਕੋਈ ਊਚ ਨੀਚ ਵਾਲੀ ਹੈ ਹੀ ਨਹੀਂ। ਅਤੇ ਇਹ ਜਿਹੜਾ ਜਿਹਨੇ ਇਹ ਰੂਲ ਬਣਾਇਆ ਵਾ ਊਚ ਨੀਚ ਵਾਲਾ, ਜਾਤ ਪਾਤ, ਵਰਨ ਵਿਵਸਥਾ, ਉਹਨੂੰ ਤਾਂ ਬਾਬੇ ਨਾਨਕ ਨੇ ਚੋਰ, ਠੱਗ ਬਹੁਤ ਕੁਛ ਕਿਹਾ ਹੋਇਆ। ਮੈਨੂੰ ਹੁਣ ਗੁਰਬਾਣੀ ਇੰਨੇ ਸ਼ਬਦ ਮੇਰੀ ਇਹ ਹਜੇ ਮਾਲਕ ਨੇ ਇੰਨੀ ਮਿਹਰ ਮੇਰੇ 'ਤੇ ਨਹੀਂ ਕਰੀ, ਪਰ ਹਾਂ ਜੇ ਕਰ ਕਈਆਂ ਨੂੰ ਪਤਾ, ਸਾਰਿਆਂ ਨੂੰ ਜੋ ਮੈਂ ਕਹਿਣਾ ਚਾਹੁੰਦਾ, ਮੈਂ ਲੋਕ ਸਮਝਦੇ ਹੋਣਗੇ ਮੇਰੀ ਗੱਲ ਨੂੰ। ਵੀ ਤੁਸੀਂ ਇਹ ਦੇਖੋ ਵੀ ਇੱਕ ਦਲਿਤ ਉਹ ਨੇ ਜਿਹੜੇ ਬਾਬਾ ਸਾਹਿਬ ਕਹਿੰਦੇ ਨੇ ਵੀ ਸਾਡਾ ਬਾਬਾ ਸਾਹਿਬ ਹੈ ਜਿੰਦਾਬਾਦ, ਬਾਬਾ ਸਾਹਿਬ ਹੁਣ ਸਾਨੂੰ ਉਹਨੇ ਬਾਬਾ ਸਾਹਿਬ ਦੇ ਸੰਵਿਧਾਨ ਨਾਲ ਚੱਲਣਾ। ਇੱਕ ਦਲਿਤ ਉਹ ਨੇ ਜਿਹੜੇ ਕਹਿੰਦੇ ਨੇ ਵੀ ਅਸੀਂ ਬਾਬਾ ਸਾਹਿਬ ਨੂੰ ਮੰਨਦੇ ਨਹੀਂ, ਉਹ ਦਲਿਤ ਨਹੀਂ ਹੈਗੇ ਅਸਲ 'ਚ, ਉਹ ਇਨਸਾਨ ਨੇ। ਜਿਹੜੇ ਬਾਬਾ ਸਾਹਿਬ ਨੂੰ ਮੰਨਦੇ ਉਹ ਦਲਿਤ ਨੇ, ਕਿਉਂਕਿ ਉਹਨਾਂ ਨੇ ਜਿਹੜੀ ਚੀਜ਼ ਖਤਮ ਕਰਨੀ ਚਾਹੀਦੀ ਸੀ ਉਹਨੂੰ ਤਾਂ ਉਹ ਖਤਮ ਕਰਕੇ ਗਿਆ ਹੀ ਨਹੀਂ ਨਾ ਹੈਗਾ। ਜੇ ਜਾਤ ਪਾਤ ਖਤਮ ਹੋਈ ਹੁੰਦੀ, ਊਚ ਨੀਚ ਖਤਮ ਹੋਈ ਹੁੰਦੀ, ਉਹ ਜੱਜ 'ਤੇ ਜਿਹੜੀ ਜੁੱਤੀ ਪਈ ਆ ਮੂੰਹ 'ਤੇ, ਕੋਈ ਮਾਰ ਸਕਦਾ ਸੀ? ਕੋਈ ਨਹੀਂ ਸੀ ਮਾਰ ਸਕਦਾ। ਤੁਸੀਂ ਇਹ ਦੇਖੋ ਵੀ ਇੰਨਾ ਡਰ, ਇੰਨੀ ਘਬਰਾਹਟ, ਇੰਨਾ ਨਰਵਸ ਸਿਸਟਮ ਉਹਦਾ ਕਿੰਨਾ ਬੰਦੇ ਦਾ ਹੋਊ। ਜੇ ਕਿਤੇ ਉਹਦੀ ਜਗ੍ਹਾ 'ਤੇ ਤੁਸੀਂ ਉਲਟਾ ਕਰ ਲਓ ਮਾੜਾ ਜਿਹਾ ਵੀ ਜੇ ਕਿਤੇ ਜੱਜ ਹੋਵੇ ਬ੍ਰਾਹਮਣ ਜਾਤੀ ਦਾ, ਜੁੱਤੀ ਮਾਰਨ ਵਾਲਾ ਹੋਵੇ, ਕੋਈ ਨੀਚ ਜਾਤੀ ਦਾ ਦਲਿਤ ਵਗੈਰਾ ਹੋਵੇ, ਜਾਂ ਕੋਈ ਸਿੱਖ ਹੋਵੇ, ਜਾਂ ਆਪਣੇ ਮੁਸਲਮਾਨ ਹੋਵੇ, ਅਤੇ ਉਹਦਾ ਹਾਲ ਕੀ ਕਰਨਾ ਸੀ ਇਹਨਾਂ ਨੇ? ਪਹਿਲਾਂ ਤਾਂ ਇਹਨਾਂ ਨੇ ਮੇਰੇ ਹਿਸਾਬ ਨਾਲ ਉੱਥੇ ਕੁੱਟ-ਕੁੱਟ ਕੇ ਮਾਰ ਦੇਣਾ ਸੀ। 90% ਤਾਂ ਮੇਰੇ ਹਿਸਾਬ ਨਾਲ ਇਹੀ ਹੋਣਾ ਸੀ, ਕੁੱਟ-ਕੁੱਟ ਕੇ ਹੀ ਮਾਰ ਦੇਣਾ ਸੀ। ਇਹਦੀ ਲਾਸ਼ ਵੀ ਨਹੀਂ ਸੀ ਪਤਾ ਲੱਗਣੀ ਕਿੱਥੇ ਗਈ। ਜਾਂ ਫਿਰ ਉਹਨੂੰ ਜੇਲ੍ਹ ਦੇ ਵਿੱਚ ਇਹਨਾਂ ਨੇ ਸੁੱਟਣਾ ਸੀ। ਇਹੋ ਜਿਹੀਆਂ ਧਾਰਾਵਾਂ, ਇਹੋ ਜਿਹੇ ਕੇਸ, ਇਹੋ ਜਿਹੇ ਉਹਨਾਂ ਦੇਸ਼ ਧਰੋਹ ਦੇ ਫਲਾਨਾ ਧਮਕਾ ਭਣਕਾ, ਕਿਉਂਕਿ ਇਹਨਾਂ ਵਾਲਾ ਚੀਫ ਜਸਟਿਸ ਕੇ ਮਾਰਾ, ਆਜ ਹਮਾਰੇ ਸੰਵਿਧਾਨ ਕੋ ਚੋਟ ਮਾਰੀ ਹੈ, ਜੱਜ ਕੋ ਚੋਟ ਨਹੀਂ ਮਾਰੀ ਹੈ। ਜਿਹੜੇ ਆ ਮੋਦੀ ਗੁਰਦੀ ਭਗਤ ਨੇ, ਇਹਨਾਂ ਨੇ ਫਿਰ ਐਂ ਕਹਿਣਾ ਸੀ, ਇਹ ਜੂਤਾ ਉਸ ਜੱਜ ਕੋ ਨਹੀਂ ਪੜਾ ਹੈ, ਇਹ ਜੂਤਾ आज संविधान को पड़ा है, मोदी जी के संविधान, मोदी जी के देश के संविधान को पड़ा है। ਕਿਉਂਕਿ ਮੋਦੀ ਨੂੰ ਤਾਂ ਉਹਨਾਂ ਨੇ ਧੱਕੇ ਨਾਲ ਲੈ ਕੇ ਆਉਣਾ ਹੁੰਦਾ ਨਾ ਹਰ ਚੀਜ਼ ਦੇ ਵਿੱਚ।
ਤੁਸੀਂ ਇਹ ਦੇਖੋ ਵੀ ਜੇ ਤੁਸੀਂ ਬਾਬਾ ਸਾਹਿਬ ਦੇ, ਮੈਂ ਯਾਰ ਦੇਖੋ, ਜੇ ਮੈਂ ਵੀ ਕੋਈ ਬ੍ਰਾਹਮਣ ਨਹੀਂ ਹੈਗਾ ਇਹਨਾਂ ਦੇ ਹਿਸਾਬ ਨਾਲ ਉੱਚੀ ਜਾਤ ਦਾ, ਪਰ ਇਹ ਨਹੀਂ ਹੈਗਾ ਵੀ ਆਪਾਂ ਕੋਈ ਨੀਚੀ ਜਾਤ, ਆਪਾਂ ਪੰਜਾਬ ਦੇ ਲੋਕ ਇਹ ਸਮਝਦੇ ਆ ਜਾਤ ਪਾਤ ਵਾਲੀ ਗੱਲਬਾਤ ਹੈ ਹੀ ਨਹੀਂ। ਪਰ ਇਹ ਕ੍ਰੀਏਟ ਕਰਦੇ ਨੇ, ਇਹ ਸੀਨ ਕ੍ਰੀਏਟ ਕਰਦੇ ਨੇ ਜਿਹੜੇ ਇਹਨਾਂ ਦੇ ਸਰਕਾਰਾਂ ਦੇ ਬਣਾਏ ਹੋਏ ਨੇ ਟੂਲ, ਜਿਹੜੇ ਆਪਣੇ ਬ੍ਰਾਹਮਣ ਦੇ ਟੂਲ ਬਣਾਏ ਹੋਏ ਨੇ। ਕਿਉਂਕਿ ਬ੍ਰਾਹਮਣ ਨੂੰ ਪਤਾ ਵਾ, ਜਿਵੇਂ ਹੁਣ ਤਿਉਹਾਰ ਆ ਗਿਆ ਕੋਈ, ਉਹਨੇ ਤਿਉਹਾਰ ਦੇ ਵਿੱਚ ਕਹਿਣਾ ਨਹੀਂ ਆਹ 21 ਦਾ, ਉਹ 22 ਦਾ, ਉਹ ਗ੍ਰਹਿ ਚੱਲ ਐਵੇਂ ਆ, ਫਲਾਨਾ ਢਿਮਕਾ, ਉਹ ਸੂਰਜ ਗ੍ਰਹਿ ਇੱਦਾਂ। ਉਹ ਕਿਉਂ ਕਰਦਾ ਐਵੇਂ? ਉਹਨੂੰ ਪਤਾ ਵਾ ਵੀ ਜੇ ਮੈਂ ਇਹੋ ਜਿਹਾ ਕੁਛ ਕਰੂੰ ਤਾਂ ਹੀ ਮੇਰੀ ਪੁੱਛ ਆ। ਜੇ ਉਹ ਕਹਿ ਦੇਵੇ ਵੀ ਸਾਰਾ ਕੁਛ ਠੀਕ ਆ ਵੀ ਚੱਕ ਦੋ ਤਿਉਹਾਰ ਨੂੰ, ਤਾਂ ਫਿਰ ਉਹਦੀ ਤਾਂ ਪੁੱਛ ਹੀ ਨਹੀਂ ਹੋਣੀ ਨਾ ਕੋਈ। ਉਹ ਬੰਦਾ ਪੈਰ ਪੈਰ 'ਤੇ ਗੁੰਮਰਾਹ ਕਰ ਰਿਹਾ ਬੰਦਿਆਂ ਨੂੰ, ਲੋਕਾਂ ਨੂੰ, ਆਮ ਲੋਕਾਂ ਨੂੰ, ਗਰੀਬ ਲੋਕਾਂ ਨੂੰ, ਮਾਸੂਮ ਲੋਕਾਂ ਨੂੰ। ਤੁਸੀਂ ਇਹ ਦੇਖੋ ਵੀ ਜੁੱਤੀ ਖਾ ਕੇ ਵੀ ਬੰਦਾ ਕੁਛ ਨਾ ਬੋਲੇ, ਕਿੱਡੀ ਵੱਡੀ ਗੱਲ ਆ ਯਾਰ ਇਹ। ਇੱਕ ਜੱਜ ਦੇਸ਼ ਦਾ, ਸੁਪਰੀਮ ਕੋਰਟ ਦਾ, ਉਹ ਵੀ ਇੱਕ ਤਾਂ ਹੁੰਦਾ ਸੈਸ਼ਨ ਕੋਰਟ, ਆਮ ਕੋਰਟ, ਲੋਅਰ ਕੋਰਟ ਹੁੰਦੀ ਆ ਜਿਹੜੀ, ਹਾਈ ਕੋਰਟ ਹੋ ਜਾਂ ਵਗੈਰਾ ਹੋ ਗਈ, ਸਭ ਤੋਂ ਉੱਪਰ ਸੁਪਰੀਮ। ਉਹ ਜੱਜ ਫਿਰ, ਉਹ ਜੱਜ ਵੀ ਇਹ ਗੱਲ ਕਹੇ ਵੀ ਮੈਂ ਕੋਈ ਗੱਲ ਨਹੀਂ, ਛੱਡੋ, ਮਾਫ ਕੀਤਾ, ਆਪਦੇ ਆਪ ਹੀ ਮਾਫ ਕੀਤਾ। ਤੂੰ ਜੁੱਤੀ ਅਗਲੇ ਨੇ ਮਾਰੀ ਆ, ਮਾਫੀ ਤਾਂ ਉਹਨੂੰ ਮੰਗਣੀ ਚਾਹੀਦੀ ਹੈ ਨਾ ਵੀ ਮੈਨੂੰ ਭਾਈ ਮਾਫ ਕਰੋ। ਉਹ ਉਲਟਾ ਕਹਿੰਦਾ ਪਿਆ ਵੀ ਮੈਂ ਤਾਂ ਸਹੀ ਆਪਦੇ ਆਪ ਨੂੰ, ਜਾਣੀ ਉਹਦੇ ਬਿਆਨ ਐਸੇ ਨੇ ਜਿਹਦੇ ਵਿੱਚ ਉਹ ਸਾਬਤ ਹੁਣ ਕਰਦਾ ਵਾ ਵੀ ਮੈਂ ਸਹੀ ਹਾਂ। ਉਹਨੂੰ ਛੱਡ ਵੀ ਦਿੱਤਾ, ਨਾਲੇ ਕੋਈ ਅਰੈਸਟ ਨਹੀਂ ਪਈ ਉਹਦੇ ਉੱਤੇ, ਕੋਈ ਉਹਨੂੰ ਥਾਣੇ 'ਚ ਨਹੀਂ ਲੈ ਆਇਆ ਗਿਆ, ਕੋਈ ਉਹਦੇ ਨਾਲ ਛੀਨਾ ਝਪਟੀ ਨਹੀਂ ਹੋਈ, ਕੋਈ ਉਹਦੇ ਨਾਲ ਧੱਕਾ ਮੁੱਕੀ ਨਹੀਂ ਹੋਈ, ਕੁਛ ਨਹੀਂ ਹੋਇਆ ਯਾਰ। ਸਿੱਖਾਂ ਲਈ ਕਾਨੂੰਨ ਕਿਹੜੇ ਨੇ ਫਿਰ? ਮੁਸਲਮਾਨਾਂ ਲਈ ਕਾਨੂੰਨ ਕਿਹੜੇ ਨੇ? ਦਲਿਤਾਂ ਲਈ ਕਾਨੂੰਨ ਕਿਹੜੇ ਨੇ? ਦਲਿਤਾਂ ਨੂੰ ਕੁੱਟ-ਕੁੱਟ ਕੇ ਕਹਿੰਦੇ ਨੇ ਜੈ ਸ਼੍ਰੀ ਰਾਮ, ਬੋਲ ਸਾਲੇ ਜੈ ਸ਼੍ਰੀ ਰਾਮ, ਐਂ ਕਹਿੰਦੇ ਨੇ ਇਹ। ਯਾਰ ਇਹ ਸਨਾਤਨ ਜਾਂ ਜੇ ਤਾਂ ਕੋਈ ਗੱਲ ਹੋਵੇ ਫਿਰ ਤਾਂ ਇਹ ਕਹਿਣਗੇ ਵੀ, ਜੇ ਤਾਂ ਊਚ ਨੀਚ ਵਾਲੀ ਗੱਲ ਹੋਵੇ ਫਿਰ ਤਾਂ ਕਹਿਣਗੇ ਅਸੀਂ ਤਾਂ ਸਨਾਤਨੀ ਹਾਂ, ਅਸੀਂ ਫਲਾਨਾ ਵਾਂ, ਅਸੀਂ ਧਮਕਾਣੇ ਹਾਂ। ਜੇ ਇਹ ਗੱਲ ਹੋ ਜਾਵੇ ਵੀ ਸਾਰੇ ਪਾਸੇ ਵੋਟਾਂ ਵਾਟਾਂ ਵਾਲੀ ਗੱਲ, ਰਾਜਨੀਤੀ ਵਾਲੀ ਗੱਲ, ਫਿਰ ਕਹਿਣਗੇ ਨਹੀਂ ਨਹੀਂ ਅਸੀਂ ਹਿੰਦੂ ਹਾਂ। ਫਿਰ ਕਿਉਂਕਿ ਵੋਟਾਂ ਲੈਣੀਆਂ ਨੇ ਉਹਨਾਂ ਨੇ, ਦਲਿਤਾਂ ਦੀਆਂ ਨੇ। ਜੇ ਇਹ ਕਹਿ ਦੇਣ ਵੀ ਅਸੀਂ ਸਨਾਤਨੀ, ਉਹ ਤਾਂ ਅਲੱਗ ਹੋ ਗਏ ਜਦੀ। ਕੱਲ੍ਹ ਨੂੰ ਸਮਝਣ ਦੀ ਲੋੜ ਆ ਯਾਰ ਆਪਣੇ ਨੌਜਵਾਨ ਪੀੜ੍ਹੀ ਨੂੰ, ਪੜ੍ਹੀ ਲਿਖੀ ਪੀੜ੍ਹੀ ਸਾਰੇ ਐਤਕੀ ਲੋਕ ਨੇ, ਉਹਨਾਂ ਨੂੰ ਸਮਝਣਾ ਚਾਹੀਦਾ ਇਹ ਢਾਂਚੇ ਨੂੰ। ਕਹਿੰਦੇ ਨੇ ਜੈਨ ਜੀ ਨੇ ਹੀ, ਮੇਰੇ ਹਿਸਾਬ ਨਾਲ ਆਪਣੇ ਦੇਸ਼ 'ਚ ਵੀ ਜੈਨ ਜੀ ਹੀ ਕਰੂਗਾ, ਜੇ ਕਰੂਗਾ ਇਹੋ ਜਿਹਾ ਕੁਛ, ਜੈਨ ਜੀ ਨੇ ਹੀ ਐਂਡ ਕਰਨਾ ਵਾ ਮੇਰੇ ਹਿਸਾਬ ਨਾਲ। ਆ ਜਾਵੇ ਜੇ ਉਹਦੇ ਕਰਕੇ ਹੁੰਦਾ ਹੱਲ ਤੇ ਉੱਕਣ ਹੁੰਦਾ ਤਾਂ ਇੱਕਣ ਹੀ ਸਹੀ, ਕਮ ਸੇ ਕਮ ਜਾਤ ਪਾਤ ਦੇ ਜਾਅਲੀ ਸਿਸਟਮ ਤੋਂ ਛੁਟਕਾਰਾ ਤਾਂ ਹੋ ਜੂ। ਜਿਹੜੇ ਸਿਸਟਮ ਨੂੰ ਬਾਬੇ ਨਾਨਕ ਨੇ 650 ਸਾਲ ਪਹਿਲਾਂ ਹੀ ਨਕਾਰਤਾ ਸੀ, ਇਹ ਉਹ ਸਿਸਟਮ ਨੂੰ ਅੱਜ ਕਹਿੰਦੇ ਨੇ ਅਸੀਂ ਮਨੂ ਸਮ੍ਰਿਤੀ ਲਾਗੂ ਕਰਨੀ ਆ, ਅਸੀਂ ਸੰਵਿਧਾਨ ਚੇਂਜ ਕਰਨਾ ਵਾ। ਕਿ ਕਿੱਥੇ ਫਿਰਦੇ ਆ ਯਾਰ ਇਹ ਦੇਸ਼ ਕਿੱਥੇ ਚਲੇ ਗਏ, ਆਪਾਂ ਕਿੱਥੇ ਆ?
ਬਾਕੀ ਕੋਈ ਭੁੱਲ ਚੁੱਕ ਗਲਤੀ ਹੋਈ ਤਾਂ ਮਾਫ ਕਰਿਓ। ਧੰਨਵਾਦ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਮੈਂਟ ਵੀ ਜ਼ਰੂਰ ਕਰਿਓ। ਧੰਨਵਾਦ ਜੀ।